ਹਾਂਜੀ, Bathinda family channel ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਤੇ ਅੱਜ ਆਪਾਂ ਤੁਹਾਡੇ ਲਈ ਇੱਕ ਵੀਡੀਓ ਲੈ ਕੇ ਆਏ ਹਾਂ ਜੀ। ਗਲੇ ਦੇ ਪਿੱਛੇ ਬੈਕ ਗਲੇ ਦੇ ਉੱਤੇ ਲੀਰ ਕਿਵੇਂ ਲਾਈ ਹੈ। ਆਪਾਂ 1.5-1.5 ਇੰਚ ਦੀ ਰੇਵ ਲੀਰ ਕੱਟੀ ਹੈ ਜੀ। ਇਹਦਾ ਚੌੜਾਈ ਹੈ ਜੀ 1.5 ਇੰਚ, 1.5-1.5 ਇੰਚ ਚੌੜਾਈ ਲੈ ਕੇ ਆਪਾਂ ਰੇਵ ਲੀਰ ਕੱਟੀ ਹੈ। ਦੇਖੋ, 1.5 ਇੰਚ ਚੌੜਾਈ ਲਈ ਹੈ ਜੀ ਆਪਾਂ। ਤੇ ਇਹ ਆਪਾਂ ਪਿਛਲੇ ਬੈਕ ਗਲੇ ਦੀ ਕਟਾਈ ਤੇ ਦੱਸਦੇ ਹਾਂ ਤੁਹਾਨੂੰ ਲੀਰ ਕਿਵੇਂ ਲਾਉਣੀ ਆ। ਦੇਖੋ, ਇਹਦੇ ਨਾ ਰੇਵ ਦਾ ਜੋੜ ਵੀ ਰੇਵ ਹੀ ਲੱਗਦਾ ਹੁੰਦਾ ਜੀ, ਆਡੇ ਲੋਟ ਹੀ ਇਹਦਾ ਜੋੜ ਲੱਗਦਾ ਹੁੰਦਾ ਜੁਆਇੰਟ। ਤੇ ਆਪਾਂ ਇੱਕ ਦੂਜੇ ਦੇ ਉੱਪਰ ਧਰ ਕੇ ਹੁਣ ਜੋੜ ਲਾ ਰਹੇ ਹਾਂ ਜੀ ਇਹਦਾ। ਤੇ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਜੋੜ ਲੱਗਦਾ ਜੀ ਇਹਦਾ। ਤੇ ਇਸ ਤਰ੍ਹਾਂ ਜੋੜ ਲਾ ਕੇ ਤੁਸੀਂ ਵੀ ਬਹੁਤ ਆਸਾਨ ਜਿਹੇ ਸੌਖੇ ਤਰੀਕੇ ਨਾਲ ਵਧੀਆ ਪੂਰੀ ਫਿਨਿਸ਼ਿੰਗ ਵਾਲੀ ਤੁਹਾਨੂੰ ਅਸੀਂ ਲੀਰ ਲਾਉਣੀ ਸਿਖਾਵਾਂਗੇ, ਕੱਪੜਾ ਲਾਉਣਾ। ਤੇ ਕੋਈ ਖਿੱਚ ਨਹੀਂ ਮਾਰਦਾ, ਬਹੁਤ ਵਧੀਆ ਤਰਪਾਈ ਹੁੰਦੀ, ਬਹੁਤ ਫਿਨਿਸ਼ਿੰਗ ਆਉਂਦੀ ਹੈ ਜੀ। ਇਸ ਤਰੀਕੇ ਨਾਲ ਤੁਸੀਂ ਵੀ ਲੀਰ ਲਾਇਓ ਪਿਛਲੇ ਗਲੇ ਤੇ। ਹੁਣ ਆਪਾਂ ਜੋੜ ਲਾ ਕੇ ਇਹਨੂੰ ਕਟਿੰਗ, ਜਿਹੜਾ ਫਾਲਤੂ ਕੱਪੜਾ ਸੀ ਉਹ ਆਪਾਂ ਕਟਿੰਗ ਕਰਤਾ ਜੀ ਦੋਨਾਂ ਸਾਈਡਾਂ ਤੇ। ਤੇ ਬਹੁਤ ਵਧੀਆ ਆਪਣਾ ਜੋੜ ਲੱਗਿਆ ਜੀ। ਜੋੜ ਤੁਸੀਂ ਦੇਖ ਸਕਦੇ ਹੋ, ਕੋਈ ਪਤਾ ਨਹੀਂ ਲੱਗਦਾ ਵੀ ਜੁਆਇੰਟ ਕਿੱਥੇ ਲੱਗਿਆ। ਤੇ ਜੇ ਆਪਾਂ ਜ਼ਿਆਦਾ ਲੰਬਾ ਕੱਪੜਾ ਹੋਵੇ ਤਾਂ ਬਿਨਾਂ ਜੋੜ ਤੋਂ ਵੀ ਠੀਕ ਰਹਿੰਦਾ। ਜਿਵੇਂ ਹੁਣ ਤੁਸੀਂ ਬਿਗਨਰ ਹੋ, ਨਵੇਂ ਸਿੱਖਦੇ ਹੋ, ਤਾਂ ਸੋ ਜੋੜ ਕਈ ਵਾਰ ਨਹੀਂ ਵੀ ਲੱਗਦਾ ਜੀ। ਤੇ ਫਿਰ ਤੁਸੀਂ ਲੰਬਾ ਕੱਪੜਾ, ਜ਼ਿਆਦਾ ਕੱਪੜਾ ਲੈ ਕੇ ਉਹਦਾ ਫਿਰ ਲੰਬਾ ਪੀਸ ਕੱਟ ਲਓ ਜਿਹੜਾ ਤੁਹਾਨੂੰ ਜੋੜ ਨਾ ਲਾਉਣਾ ਪਵੇ। ਤੇ ਨਹੀਂ ਤੁਸੀਂ ਇਸ ਤਰ੍ਹਾਂ ਜੋੜ ਵੀ ਲਾ ਸਕਦੇ ਹੋ। ਹੁਣ ਤੁਹਾਨੂੰ ਆਪਾਂ ਗਲੇ ਦੀ ਕਟਿੰਗ ਦੱਸਦੇ ਹਾਂ ਵੀ ਗਲੇ ਦੀ ਗਲਾਈ ਕਿਵੇਂ ਪੈਂਦੀ ਹੈ। ਕਈ ਭੈਣਾਂ ਆਖਦੀਆਂ ਵੀ ਸਾਥੋਂ ਗਲਾਈ ਨਹੀਂ ਪੈਂਦੀ ਗੀ, ਗਲਾ ਆਂਡਾਕਾਰ ਜਿਹਾ ਬਣ ਜਾਂਦਾ, ਵੀ ਗਲਾਈ ਸੋਹਣੀ ਨਹੀਂ ਹੁੰਦੀ ਗੀ। ਤੇ ਉਹਦੇ ਲਈ ਆਪਾਂ ਤੁਹਾਨੂੰ ਦੱਸਦੇ ਹਾਂ ਜੀ। ਤੇ 2.5 ਇੰਚ ਦਾ ਆਪਾਂ ਲੈ ਲਿਆ ਜੀ, 2.5 ਇੰਚ ਆਪਾਂ ਉੱਪਰੋਂ ਲੈ ਲਿਆ ਤੇ 2.5 ਇੰਚ ਆਪਾਂ ਥੱਲੇ ਲੈ ਕੇ ਚੌਰਸ ਡੱਬਾ ਬਣਾ ਕੇ ਵੇਖੋ ਉਹਨੂੰ ਗਲਾਈ ਕਰਕੇ ਦਿਖਾ ਰਹੇ ਹਾਂ ਵੀ ਇਸ ਤਰ੍ਹਾਂ ਗਲਾਈ ਪਾ ਸਕਦੇ ਹਾਂ ਹੱਥ ਨਾਲ। ਤੁਹਾਨੂੰ ਦੱਸਦੇ ਹਾਂ ਵੀ ਤੁਸੀਂ ਕਿੰਨਾ ਕਿੰਨਾ ਮਾਰਜਨ ਛੱਡ ਕੇ ਗਲਾਈ ਪਾ ਸਕਦੇ ਹੋ। ਤੇ 2.5 ਇੱਥੇ ਆਪਾਂ ਅੱਧਾ ਇੰਚ ਗਲਾਈ ਪਾਉਣੀ ਹੈ, ਜ਼ਿਆਦਾ ਨਹੀਂ ਪਾਉਣੀ, ਬਸ ਸਿਰਫ ਅੱਧੇ ਇੰਚ ਦੀ ਗਲਾਈ ਰੱਖੋ ਤੁਸੀਂ। ਚੌਰਸ ਜਿੱਥੋਂ ਆਪਣਾ ਡੱਬਾ ਬਣ ਜਾਂਦਾ, ਡੱਬੇ ਚੋਂ ਸਿਰਫ ਅੱਧਾ ਇੰਚ ਹੀ ਰੱਖੋ ਜੀ, ਜ਼ਿਆਦਾ ਨਾ ਰੱਖੋ। ਸਿਰਫ ਅੱਧੇ ਇੰਚ ਦੀ ਗਲਾਈ ਪਾ ਕੇ ਗਲਾਈ ਪਾ ਸਕਦੇ ਹੋ ਤੁਸੀਂ, ਜ਼ਿਆਦਾ ਨਾ ਰੱਖੋ, ਬਸ ਅੱਧਾ ਵੱਧ ਤੋਂ ਵੱਧ ਪਾਉਣਾ, ਇਸ ਤੋਂ ਜ਼ਿਆਦਾ ਗਲਾਈ ਨਹੀਂ ਪੈਣੀ, ਫਿਰ ਉਹ ਆਂਡਾਕਾਰ ਜਿਹਾ ਬਣ ਜਾਂਦਾ, ਜ਼ਿਆਦਾ ਹੋ ਜਾਂਦਾ ਜਦੋਂ। ਤੇ ਬਸ ਇੰਨੇ ਕੁ 'ਚ ਇਹ ਯੂ ਸ਼ੇਪ ਗਲਾ ਇਸ ਤਰ੍ਹਾਂ ਇਹ ਬਣ ਜਾਂਦਾ। ਇਹਦੀ ਗਲਾਈ ਬਹੁਤ ਸੋਹਣੀ ਹੁੰਦੀ ਹੈ ਜੀ ਯੂ ਸ਼ੇਪ ਦੀ। ਜਿਵੇਂ ਹੁਣ ਆਪਾਂ ਇਹ ਸਾਰਾ ਗਲਾ ਲੈ ਲਿਆ, ਆਪਾਂ ਇਹਦਾ ਅੱਧ ਕਰ ਲਓ 2.5 ਦਾ, 2.5 ਦਾ ਅੱਧ ਆਪਾਂ 1.25 ਇੰਚ ਹੋ ਗਿਆ ਜੀ। 1.25 ਇੰਚ 'ਤੇ ਤੁਸੀਂ ਨਿਸ਼ਾਨੀ ਲਾ ਲਓ, 1.25 ਇੰਚ 'ਤੇ ਨਿਸ਼ਾਨੀ ਲਾ ਲਈ। ਹੁਣ ਉੱਪਰੋਂ ਵੀ ਤੁਸੀਂ 1.25 ਇੰਚ ਦੀ ਨਿਸ਼ਾਨੀ ਲਾਉਣੀ ਹੈ ਜੀ, 1.25 ਇੰਚ ਥੱਲਿਓਂ, 1.25 ਇੰਚ ਆ ਵੇਖੋ ਆਪਾਂ ਉੱਪਰੋਂ ਨਿਸ਼ਾਨੀ ਲਾ ਲਈ।
1.25 ਇੰਚ ਉੱਪਰੋਂ ਨਿਸ਼ਾਨੀ ਲਾ ਕੇ ਫਿਰ ਆਪਾਂ ਇਹਨਾਂ ਦੋਨਾਂ ਨਿਸ਼ਾਨੀਆਂ ਨੂੰ ਆਪਸ 'ਚ ਗਲਾਈ 'ਚ ਮਿਲਾ ਦਿਆਂਗੇ। ਦੋਨਾਂ ਨਿਸ਼ਾਨੀਆਂ ਨੂੰ ਅਸੀਂ ਗਲਾਈ 'ਚ ਮਿਲਾ ਤਾ ਅਤੇ ਬਸ ਇੰਨੀ ਕੁ ਗਲਾਈ ਪਾ ਸਕਦੇ ਹੋ ਤੁਸੀਂ। ਤੁਹਾਨੂੰ ਸਿੰਪਲ ਜਿਹਾ ਦੱਸਤਾ ਵੀ 1.5 ਇੰਚ ਇੱਧਰੋਂ ਰੱਖ ਲਓ, 1.25 ਇੰਚ, 1.25 ਇੰਚ ਇੱਧਰੋਂ ਰੱਖ ਲਓ, 2.5 ਦਾ ਅੱਧ ਸਵਾ ਹੁੰਦਾ, 1.25 ਇੰਚ ਇੱਧਰੋਂ ਰੱਖ ਲਓ, 1.25 ਇੰਚ ਉੱਪਰਲੇ ਪਾਸੇ ਰੱਖ ਕੇ ਅਤੇ ਇੰਨੀ ਕੁ ਥਾਂ ਜਗ੍ਹਾ 'ਚ ਗਲਾਈ ਪਾ ਦਿਓ। ਤੁਸੀਂ ਇਸ ਤਰ੍ਹਾਂ ਵੀ ਗਲਾਈ ਪਾ ਸਕਦੇ ਹੋ ਬੜੇ ਸੌਖੇ ਅਤੇ ਆਸਾਨ ਜਿਹੇ ਤਰੀਕੇ ਨਾਲ, ਜਿਹੜੀਆਂ ਭੈਣਾਂ ਨਹੀਂ ਗਲਾਈ ਪਾਉਣ ਜਾਣਦੀਆਂ। ਅਤੇ ਆਹ ਵੇਖੋ, ਇਸ ਤਰ੍ਹਾਂ ਆਪਣਾ ਵੇਖੋ ਬਿਲਕੁਲ ਗੋਲ ਗਲਾ ਕੱਟਿਆ ਗਿਆ ਜੀ। ਇਸ ਤਰ੍ਹਾਂ ਤੁਸੀਂ ਯੂ ਸ਼ੇਪ ਗਲਾ ਕੱਟ ਸਕਦੇ ਹੋ। ਅਤੇ ਤੁਹਾਨੂੰ ਮੈਂ ਸਿਰਫ ਗਲੇ ਦੀ ਕਟਾਈ ਦੱਸੀ ਹੈ ਜੀ। ਅਤੇ ਆਪਾਂ ਸਾਰੇ ਸੂਟ ਦੀ ਫਿਟਿੰਗ ਪਲੋਨੀਆਂ ਪਾ ਕੇ ਉਸ ਤੋਂ ਬਾਅਦ ਹੀ ਗਲੇ ਦੀ ਪਿਛਲੇ ਗਲੇ 'ਤੇ ਲੀਰ ਲਾਉਂਦੇ ਹੁੰਦੇ ਹਾਂ ਜੀ। ਗਲੇ ਦੀ ਪਿੱਛੋਂ ਹੀ ਕਟਾਈ ਕਰਦੇ ਹੁੰਦੇ ਹਾਂ। ਅਤੇ ਤੁਸੀਂ ਵੀ ਜੇ ਤੁਸੀਂ ਨਵੇਂ ਹੋ ਤਾਂ ਇਸ ਤਰ੍ਹਾਂ ਪਿੱਛੋਂ ਗਲਾਈ ਕਟਾਈ ਕਰੋ ਗਲੇ ਦੀ ਤਾਂ ਠੀਕ ਹੈ ਜੀ। ਕਈ ਵਾਰ ਪਹਿਲਾਂ ਕਰਦੇ ਹਾਂ, ਫਿਰ ਆਪਾਂ ਨੂੰ ਇੱਧਰ ਉੱਧਰ ਗਲਾ ਮਾੜਾ ਮੋਟਾ ਖਿਸਕ ਜਾਂਦਾ ਅਤੇ ਸੂਟ ਟੇਢਾ ਜਾਣ ਲੱਗ ਜਾਂਦਾ ਇਹਦੇ ਨਾਲ। ਅਤੇ ਇਹਨਾਂ ਵੀ ਪਿੱਛੋਂ ਹੀ ਗਲਾ ਤੁਸੀਂ ਕਟਾਈ ਕਰਕੇ ਗਲਾ ਪਾ ਸਕਦੇ ਹੋ। ਅਤੇ ਜੇ ਤੁਸੀਂ ਨਿਸ਼ਾਨੀਆਂ ਲਾ ਕੇ ਵੀ ਕੰਧੇ ਜੋੜ ਕੇ ਉਸ ਤੋਂ ਬਾਅਦ ਪਾਉਣਾ ਤਾਂ ਉਸ ਤੋਂ ਬਾਅਦ ਵੀ ਪਾ ਸਕਦੇ। ਲੀਰ ਹਮੇਸ਼ਾ ਜੀ ਤੁਸੀਂ ਥੱਲੇ ਰੱਖਿਆ ਕਰੋ। ਜਦੋਂ ਗਲੇ ਦੇ ਉੱਤੇ ਆਪਾਂ ਲੀਰ ਲਾਉਂਦੇ ਹਾਂ ਬੈਕ ਗਲੇ ਦੇ, ਅਤੇ ਉਹ ਜਿਹੜੇ ਲੀਰ ਹੁੰਦੀ ਉਹ ਹਮੇਸ਼ਾ ਥੱਲੇ ਰੱਖਿਆ ਕਰੋ, ਗਲਾ ਉੱਪਰ ਰੱਖਿਆ ਕਰੋ। ਲੀਰ ਨੂੰ ਹਲਕਾ ਜਿਹਾ ਢਿੱਲਾ ਵੀ ਫਿਰ ਉਹ ਜਦੋਂ ਆਪਾਂ ਥੱਲੇ ਰੱਖਦੇ ਹਾਂ ਫਿਰ ਲੀਰ ਆਪਾਂ ਖਿੱਚਦੇ ਨਹੀਂ, ਢਿੱਲੀ ਰਹਿੰਦੀ ਅਤੇ ਉਤਲਾ ਗਲਾ ਆਪਾਂ ਥੋੜ੍ਹਾ ਖਿੱਚ ਲੈਂਦੇ ਹਾਂ। ਜੇ ਆਪਾਂ ਲੀਰ ਉੱਪਰ ਰੱਖ ਲਈਏ ਤਾਂ ਫਿਰ ਥੋੜ੍ਹੀ ਬਹੁਤੀ ਆਪਣੇ ਤੋਂ ਨਾ ਖਿੱਚੀ ਜਾਂਦੀ ਹੈ ਅਤੇ ਇਹਦਾ ਕਰਕੇ ਫਿਰ ਗਲਾ ਇਕੱਠਾ ਹੋ ਜਾਂਦਾ, ਫਿਰ ਉਹਦੀ ਉਨੀ ਫਿਨਿਸ਼ਿੰਗ ਨਹੀਂ ਆਉਂਦੀ। ਲੀਰ ਤੁਸੀਂ ਹਮੇਸ਼ਾ ਥੱਲੇ ਰੱਖੋ ਅਤੇ ਗਲਾ ਤੁਸੀਂ ਉੱਪਰ ਰੱਖ ਕੇ ਲੀਰ ਲਾਓ ਜੀ। ਅਤੇ ਗਲੇ ਨੂੰ ਹਲਕਾ ਹਲਕਾ, ਜ਼ਿਆਦਾ ਨਹੀਂ ਜੀ, ਵੀ ਹਲਕਾ ਬਸ ਇੱਕੋ ਜਿਹਾ ਕਰਦੇ ਹੋਏ, ਹਲਕਾ ਜਿਹਾ ਖਿੱਚਦੇ ਹੋਏ ਅਤੇ ਤੁਸੀਂ ਲੀਰ ਲਾਓ। ਲੀਰ ਬਸ ਥੱਲੇ ਰੱਖੋ ਜੀ। ਉੱਪਰ ਰੱਖਦੇ ਹਾਂ ਤਾਂ ਫਿਰ ਆਪਾਂ ਤੋਂ ਮਾੜੀ ਮੋਟੀ ਲੀਰ ਰੇਬ ਹੁੰਦੀ ਹੈ, ਖਿੱਚੀ ਜਾਂਦੀ ਹੈ ਅਤੇ ਫਿਰ ਉਹਦਾ ਕਰਕੇ ਜੇ ਤਰਪਾਈ ਕਰਦੇ ਹਾਂ ਅਤੇ ਗਲੇ ਦੀ ਉਨੀ ਫਿਨਿਸ਼ਿੰਗ ਨਹੀਂ ਆਉਂਦੀ, ਇਕੱਠਾ ਜਿਹਾ ਹੋ ਜਾਂਦਾ ਗਲਾ। ਅਤੇ ਇਸ ਤਰ੍ਹਾਂ ਲੀਰ ਹਲਕੀ ਢਿੱਲੀ ਰਹੂਗੀ ਅਤੇ ਥੋੜ੍ਹਾ ਜਿਹਾ ਉੱਪਰਲਾ ਗਲਾ ਆਪਾਂ ਹਲਕਾ ਹਲਕਾ ਖਿੱਚਦੇ ਹੋਏ ਆਪਾਂ ਲੀਰ ਲਾ ਲਾਂਗੇ ਸਾਰੀ। ਇਹ ਹਲਕਾ ਹਲਕਾ ਖਿੱਚਣਾ ਗਲਾ, ਹਲਕਾ ਹਲਕਾ ਖਿੱਚ ਕੇ ਆਪਾਂ ਲੀਰ ਲਾਉਣੀ ਹੈ, ਜ਼ਿਆਦਾ ਨਹੀਂ ਖਿੱਚਣਾ ਗਾ ਅਤੇ ਕਿਤੇ ਬਹੁਤ ਜ਼ਿਆਦਾ ਵੀ ਨਾ ਖਿੱਚ ਲਈਏ, ਫਿਰ ਐਂ ਹੁੰਦਾ ਨਾ ਰੇਬ ਹੁੰਦਾ ਗਲਾ ਵੀ, ਅਤੇ ਤਾਂ ਕਰਕੇ ਫਿਰ ਹਲਕਾ ਜਿਹਾ ਖਿੱਚ ਮਾਰਦੇ ਹੋਏ ਆਪਾਂ ਗਲੇ ਦੇ ਉੱਪਰ ਲੀਰ ਲਾਵਾਂਗੇ। ਅਤੇ ਤੁਸੀਂ ਲੀਰ ਨੂੰ ਹਮੇਸ਼ਾ ਥੱਲੇ ਰੱਖ ਕੇ ਲਾਇਓ। ਅਤੇ ਲੀਰ ਇਹ ਆਪਾਂ 1.5 ਇੰਚ ਚੌੜਾਈ ਲਈ ਹੈ ਲੀਰ ਦੀ, ਬਾਕੀ ਹਿੱਸਾ ਆਪਾਂ ਬਾਅਦ 'ਚ ਕੱਟ ਦਿਆਂਗੇ ਜੀ, ਕੋਈ ਜ਼ਰੂਰੀ ਨਹੀਂ ਹੁੰਦਾ ਹੈਗਾ ਵੀ ਜ਼ਿਆਦਾ ਚੌੜੀ ਹੈ ਅਤੇ ਫਿਰ ਵੀ ਕੱਟੀ ਨਹੀਂ ਜਾਣੀ, ਕੱਟੀ ਜਾਊਗੀ, ਬਾਅਦ 'ਚ ਆਪਾਂ ਕੱਟ ਦਿਆਂਗੇ ਸਾਰੀ ਨੂੰ। ਇਸ ਤਰ੍ਹਾਂ ਕਰਦੇ ਹੋਏ ਆਪਾਂ ਜਦੋਂ ਲੀਰ ਲਾਉਂਦੇ ਬਖਾ ਥੋੜ੍ਹਾ ਜਿਹਾ ਛੋਟਾ ਰੱਖਿਆ ਕਰੋ, ਇਹ ਜ਼ਿਆਦਾ ਵੱਡਾ ਨਾ ਰੱਖਿਆ ਕਰੋ, ਫਿਰ ਕਈ ਵਾਰ ਨਾ ਦਿੜ ਜਾਂਦਾ, ਫਿਰ ਔਖਾ ਹੋ ਜਾਂਦਾ ਆਪਾਂ ਨੂੰ ਬਾਅਦ 'ਚ ਲਾਉਣਾ, ਕਈ ਵਾਰ ਲੀਰ ਦਿੜ ਜਾਂਦੀ। ਇਹਦੇ ਲਈ ਬਰੀਕ ਬਖੇ ਨਾਲ ਹੀ ਲੀਰ ਲਾਇਓ ਜੀ, ਕਿਉਂਕਿ ਦੁਬਾਰਾ ਬਖਾ ਲਾਉਣ ਦੀ ਲੋੜ ਨਹੀਂ ਪੈਂਦੀ ਜੇ ਆਪਾਂ ਬਰੀਕ ਬਖੇ ਨਾਲ ਲਾ ਲਈਏ। ਜੇ ਆਪਾਂ ਮੋਟਾ ਲਾ ਲਈਏ ਫਿਰ ਆਪਾਂ ਨੂੰ ਦੁਬਾਰਾ ਫਿਰ ਬਖਾ ਲਾਉਣਾ ਪੈਂਦਾ ਹੈਗਾ। ਅਤੇ ਮੇਰੀ ਕੋਸ਼ਿਸ਼ ਇਹੀ ਹੁੰਦੀ ਹੈ ਮੈਂ ਤੁਹਾਨੂੰ ਨਿੱਕੀ ਤੋਂ ਨਿੱਕੀ, ਬਰੀਕ ਤੋਂ ਬਰੀਕ ਗੱਲ ਇੱਕ ਦੋ ਵਾਰ ਰਿਪੀਟ ਕਰਕੇ ਦੱਸਾਂ ਤਾਂ ਕਿ ਤੁਹਾਨੂੰ ਚੰਗੀ ਤਰ੍ਹਾਂ ਸਮਝ ਆ ਜੇ। ਅਤੇ ਤੁਸੀਂ ਵਧੀਆ ਸਿਲਾਈ ਕਰ ਸਕੋ ਤੁਸੀਂ ਵੀ ਕੱਪੜੇ ਦੀ। ਤਾਂ ਦੇਖੋ ਆਪਾਂ ਹੁਣ ਲੀਰ ਲਾ ਦਿੱਤੀ ਹੈ ਜੀ। ਇਸ ਤਰ੍ਹਾਂ ਲੀਰ ਲਾਵਾਂਗੇ, ਕੰਧਾ ਵੀ ਬਹੁਤ ਵਧੀਆ ਜੁੜਦਾ ਜੀ, ਕੋਈ ਕੰਧੇ ਦੀ ਉਹ ਨਹੀਂ ਹੁੰਦੀ ਗੀ। ਬਹੁਤ ਸੋਹਣੀ ਫਿਨਿਸ਼ਿੰਗ ਨਾਲ ਕੰਧਾ ਜੁੜਦਾ, ਕੋਈ ਤਾਗਾ ਨਹੀਂ ਨਿਕਲਦਾ। ਜਿਹੜੇ ਆਪਾਂ ਸਿੱਧੇ ਰੱਖ ਕੇ ਬਾਅਦ 'ਚ ਤੋਪੇ ਲਾ ਦਿੰਦੇ ਹਾਂ, ਬਖਾ ਮਾਰ ਦਿੰਦੇ ਹਾਂ, ਉਹ ਉਨੀ ਫਿਨਿਸ਼ਿੰਗ ਨਹੀਂ ਆਉਂਦੀ ਜੀ। ਹੁਣ ਆਪਾਂ ਜਿਹੜੀ ਸਾਈਡ 'ਤੇ ਪਾਸੇ ਲੀਰ ਬਚੀ ਹੈ ਹੋਈ, ਵਧੀ ਹੋਈ ਹੈ, ਅਤੇ ਉਹ ਲੀਰ ਨੂੰ ਆਪਾਂ ਕੱਟ ਲਾਂਗੇ ਜੀ ਕਟਿੰਗ ਕਰਕੇ। ਆਹ ਦੇਖੋ, ਆਹ ਲੀਰ ਹੁਣ ਆਪਣੀ ਲੱਗ ਗਈ ਹੈ ਜੀ ਸਾਰੀ। ਜਦੋਂ ਵੀ ਰੇਬ ਲੀਰ ਲਾਉਣੀ ਆ, ਗਲੇ 'ਤੇ ਲਾਉਣੀ ਆ ਜਾਂ ਚਾਕਾਂ ਚੂਕਾਂ 'ਤੇ, ਆਪਾਂ ਕਿਤੇ ਚਾਕਾਂ 'ਤੇ ਬੱਚੀਆਂ ਡਿਜ਼ਾਇਨ ਬਣਾ ਲੈਂਦੀਆਂ, ਅਤੇ ਕੱਟ ਲਾਉਣੇ ਬਹੁਤ ਜ਼ਰੂਰੀ ਹੈ ਜੀ। ਕੱਟ ਤੁਸੀਂ ਜ਼ਰੂਰ ਲਾਇਆ ਕਰੋ, ਕੱਟ ਥੋੜ੍ਹੇ ਟੇਢੇ ਕਰਕੇ ਲਾਇਆ ਕਰੋ, ਸਿੱਧਾ ਕੱਟ ਨਾ ਲਾਇਆ ਕਰੋ ਜਾਂ ਟੇਢੇ ਕੱਟ ਲਾ ਕੇ। ਅਤੇ ਹੁਣ ਆਪਾਂ ਤੁਹਾਨੂੰ ਵੇਖੋ ਲੀਰ ਆਪਾਂ ਫੋਲਡ ਕਰਕੇ ਫਿਰ ਇਹਦੇ ਉੱਤੇ ਇੱਕ ਬਖਾ ਲਾਵਾਂਗੇ। ਲੀਰ ਆਪਾਂ ਉਨੀ ਕੁ ਫੋਲਡ ਕਰਨੀ ਜਿੰਨੀ ਕੁ ਆਪਾਂ ਪਾਈ ਇਹ ਦਿਖਾਉਣੀ ਹੈ, ਪਾਈਪਿੰਗ ਜੀ ਵੀ ਚੌੜਾਈ ਜੀ ਗਲੇ ਦੀ ਰੱਖਣੀ ਹੈ। ਜ਼ਿਆਦਾ ਗਲਾ ਚੌੜਾਈ 'ਚ ਨਾ ਰੱਖੋ, ਪਿਛਲਾ ਗਲਾ ਦੀ ਲੀਰ ਘੱਟ ਤੋਂ ਘੱਟ ਹੀ ਰੱਖੋ ਜੀ। ਜ਼ਿਆਦਾ ਗਲਾ ਚੌੜਾ ਤਾਂ ਫਿਰ ਵੀ ਲੀਰ ਖਿੱਚ ਮਾਰਨ ਲੱਗ ਜਾਂਦੀ ਹੈ ਜੀ, ਫਿਰ ਵੀ ਉਨੀ ਫਿਨਿਸ਼ਿੰਗ ਨਹੀਂ ਆਉਂਦੀ। ਥੋੜ੍ਹਾ ਜਿਹਾ ਗਲਾ ਘੱਟ ਹੀ ਚੌੜਾਈ ਰੱਖੋ ਲੀਰ ਦੀ, ਜ਼ਿਆਦਾ ਚੌੜਾਈ ਨਾ ਰੱਖੋ। ਅਤੇ ਜਦੋਂ ਆਪਾਂ ਜ਼ਿਆਦਾ ਚੌੜਾਈ ਰੱਖ ਲੈਂਦੇ ਹਾਂ, ਫਿਰ ਉਹ ਖਿੱਚ ਜਿਹੀ ਮਾਰਦੀ ਰਹਿੰਦੀ ਹੈ, ਫਿਰ ਵੀ ਤਰਪਾਈ ਕਰਨ ਵੇਲੇ ਥੋੜ੍ਹਾ ਜਿਹਾ ਆਪਾਂ ਨੂੰ ਮੁਸ਼ਕਲ ਜਿਹਾ ਹੋ ਜਾਂਦਾ ਹੈ। ਹੁਣ ਆਪਾਂ ਇਹ ਸਾਰੇ ਇਹ ਜਿਹੜੇ ਜਿੰਨੀ ਕੁ ਆਪਾਂ ਰੱਖਣਾ ਹੈਗੀ, ਚੌੜਾਈ ਰੱਖਣੀ ਹੈ ਲੀਰ ਦੀ, ਉਹਦੇ ਉੱਪਰ ਬਖਾ ਲਾਉਣਾ। ਬਖਾ ਆਪਾਂ ਬਿਲਕੁਲ ਗਲੇ ਦੇ ਅਤੇ ਲੀਰ ਦੇ ਨਾਲ ਨਾਲ ਲਾਉਣਾ ਜੀ। ਉੱਪਰ ਨਾ ਤਾਂ ਗਲੇ ਉੱਪਰ ਬਖਾ ਨਹੀਂ ਲਾਉਣਾ ਆਪਾਂ ਵੀ ਗਲੇ ਵਾਲੇ ਕੱਪੜੇ 'ਤੇ ਬਖਾ ਨਾ ਲਾਇਓ ਜੀ, ਉਹ ਬੁਰਾ ਲੱਗੂਗਾ। ਲੀਰ ਦੇ ਉੱਪਰ ਹੀ ਰੱਖਿਓ ਬਖਾ ਥੋੜ੍ਹਾ ਜਿਹਾ ਅੰਦਰਲੇ ਪਾਸੇ। ਜਿਹੜਾ ਆਪਾਂ ਪਹਿਲਾਂ ਸਿਉਣ ਲਾਈ ਹੈ ਲੀਰ ਨਾਲ ਅਟੈਚ ਕੀਤਾ, ਉਹਦੇ ਨਾਲ ਨਾਲ ਹੀ ਲਾਉਣਾ ਬਖਾ, ਜ਼ਿਆਦਾ ਦੂਰ ਨਹੀਂ ਲਾਉਣਾ ਜੀ। ਬਖਾ ਉਹਦੇ ਨਾਲ ਨਾਲ ਲਾਉਂਦੇ ਹੋਏ ਅਤੇ ਆਪਾਂ ਸਾਰੀ ਸਿਲਾਈ ਲਾ ਲਾਂਗੇ ਜੀ। ਇਸ ਤਰ੍ਹਾਂ ਤੁਸੀਂ ਵੀ ਇੱਕ ਵਾਰ ਲੀਰ ਜ਼ਰੂਰ ਲਾ ਕੇ ਦੇਖਿਓ, ਤੁਸੀਂ ਦੇਖੋਗੇ ਕਿੰਨੀ ਫਿਨਿਸ਼ਿੰਗ ਆਊਗੀ। ਕਾਫੀ ਫਿਨਿਸ਼ਿੰਗ ਨਾਲ ਲੱਗਦੀ ਹੈ ਇਹ ਲੀਰ ਅਤੇ ਤਰਪਾਈ ਲਈ ਬਹੁਤ ਵਧੀਆ ਹੁੰਦੀ ਹੈ ਤਰਪਾਈ ਵੀ ਇਸ 'ਤੇ, ਕਿਉਂਕਿ ਲੀਰ ਹੁਣ ਆਪਾਂ ਢਿੱਲੀ ਰਹਿ ਗਈ, ਗਲਾ ਆਪਣਾ ਖਿੱਚਿਆ ਗਿਆ, ਲੀਰ ਢਿੱਲੀ ਰਹਿ ਗਈ। ਅਤੇ ਹੁਣ ਜਦੋਂ ਆਪਾਂ ਇਹਨੂੰ ਫੋਲਡ ਕਰਾਂਗੇ, ਮੋੜਾਂਗੇ, ਤਾਂ ਜਮਾਂ ਖਿੱਚ ਨਹੀਂ ਪੈਂਦੀ, ਲੀਰ ਬਹੁਤ ਆਸਾਨੀ ਨਾਲ ਮੁੜੂਗੀ, ਕਿਉਂਕਿ ਲੀਰ ਆਪਣੀ ਢਿੱਲੀ ਹੈ ਪਹਿਲਾਂ ਹੀ, ਤਾਂ ਬੜੀ ਆਸਾਨੀ ਨਾਲ ਅੰਦਰਲੇ ਪਾਸੇ ਮੁੜੂਗੀ ਅਤੇ ਬਹੁਤ ਵਧੀਆ ਤਰਪਾਈ ਹੋਊਗੀ। ਜਦੋਂ ਆਪਾਂ ਲੀਰ ਖਿੱਚ ਲੈਂਦੇ ਹਾਂ, ਫਿਰ ਉਹ ਲੀਰ ਉਸੇ ਤਰ੍ਹਾਂ ਖਿੱਚ ਮਾਰਨ ਲੱਗ ਜਾਂਦੀ। ਜਦੋਂ ਆਪਾਂ ਤਰਪਾਈ ਕਰਦੇ ਹਾਂ, ਫਿਰ ਗਲੇ ਵਾਲਾ ਕੱਪੜਾ ਥੋੜ੍ਹਾ ਜਿਹਾ ਵੱਧ ਜਾਂਦਾ, ਲੀਰ ਵਾਲਾ ਘੱਟ ਜਾਂਦਾ, ਫਿਰ ਉਹ ਥੋੜ੍ਹੀ ਜਿਹੀ ਇੱਕ ਦੋ ਥਾਂ ਵਲ ਪੈ ਜਾਂਦੇ ਆ, ਖਿੱਚ ਜਿਹੀ ਮਾਰਦੀ ਰਹਿੰਦੀ ਹੈ ਲੀਰ। ਅਤੇ ਆਪਾਂ ਵੇਖਿਆ ਵੀ ਹੋਣਾ ਕਈ ਵਾਰ, ਜੇ ਆਪਾਂ ਤੋਂ ਲੀਰ ਥੋੜ੍ਹੀ ਜਿਹੀ ਖਿੱਚੀ ਜਾਵੇ ਤਾਂ ਫਿਰ ਉਹ ਖਿੱਚ ਜਿਹੀ ਮਾਰਦੀ ਰਹਿੰਦੀ ਹੈ। ਇਹਦਾ ਕਰਕੇ ਫਿਰ ਬਾਕੀ ਤੁਸੀਂ ਚੌੜਾਈ ਇਹਦੀ ਘੱਟ ਰੱਖਿਓ, ਫਿਰ ਵੀ ਲੀਰ ਖਿੱਚ ਨਹੀਂ ਮਾਰਦੀ। ਅਤੇ ਕੱਟ ਜ਼ਰੂਰ ਲਾਉਣੇ ਆ ਜੀ। ਕੱਟ ਜਿਵੇਂ ਆਪਾਂ ਅਗਲੇ ਗਲੇ ਦੇ ਕੱਟ ਨਹੀਂ ਲਾ ਕੇ ਗਲਾ ਮੋੜਦੇ ਹੁੰਦੇ ਅੰਦਰ ਨੂੰ, ਉਸ ਤਰ੍ਹਾਂ ਕੱਟ ਜ਼ਰੂਰ ਲਾਇਓ ਜੀ ਗਲੇ ਦੇ।
ਕੱਟ ਲਾਉਣੇ ਨਾ ਭੁੱਲਿਓ ਜੀ। ਕੱਟ ਲਾਉਣ ਨਾਲ ਕੀ ਹੁੰਦਾ, ਗਲਾ ਆਸਾਨੀ ਨਾਲ ਫੋਲਡ ਹੁੰਦਾ, ਕੋਈ ਵਲ ਨਹੀਂ ਪੈਂਦਾ। ਜੇ ਕੱਟ ਨਹੀਂ ਲਾਉਂਦੇ ਤਾਂ ਫਿਰ ਵਲ ਪੈ ਜਾਂਦੇ ਆ ਗਲੇ ਦੇ ਵਿੱਚ। ਆਹ ਦੇਖੋ, ਹੁਣ ਆਪਣੀ ਲੀਰ ਲੱਗ ਗਈ ਹੈ ਜੀ, ਤੇ ਲੀਰ ਲੱਗ ਗਈ। ਬਸ ਵੇਖੋ ਕਿੰਨੀ ਫਿਨਿਸ਼ਿੰਗ ਨਾਲ, ਕਿਤੇ ਕੋਈ ਵਲ ਨਹੀਂ ਪਿਆ। ਆਪਾਂ ਉਨੀ ਕੁ ਰੱਖੀਏ ਜਿੰਨੀ ਕੁ ਬਸ ਆਪਾਂ ਨੂੰ ਚੌੜਾਈ ਚਾਹੀਦੀ ਹੈ, ਜ਼ਿਆਦਾ ਨਹੀਂ ਚੌੜਾਈ। ਜਿਹੜਾ ਹੁਣ ਆਹ ਕੱਪੜਾ ਫਾਲਤੂ ਕੱਪੜਾ ਬਚ ਗਿਆ, ਆਪਾਂ ਜਿੱਥੇ ਆਪਾਂ ਸਿਉਣ ਮਾਰੀਏ ਜੀ, ਸਿਉਣ ਦੇ ਨਾਲ ਨਾਲ ਬਿਲਕੁਲ ਨਾਲ, ਜ਼ਿਆਦਾ ਮਾਰਜਨ ਇਹਦਾ ਨਹੀਂ ਰੱਖਣਾ ਅਤੇ ਬਸ ਬਿਲਕੁਲ ਸਿਲਾਈ ਦੇ ਨਾਲ ਨਾਲ ਸਾਰਾ ਕੱਪੜਾ ਆਪਾਂ ਕੱਟ ਦਿਆਂਗੇ। ਜਿਹੜੀ ਆਪਾਂ 1.5 ਇੰਚ ਦੀ ਲੀਰ ਲਈ ਹੈ, ਇਹਦੇ ਨਾਲੋਂ ਆਪਣੇ ਸ਼ਾਇਦ ਅੱਧਾ ਅੱਧਾ ਇੰਚ ਕੱਪੜਾ ਲਹਿ ਜਾਂਦਾ ਜੀ। ਅੱਧਾ ਅੱਧਾ ਇੰਚ ਆਪਾਂ ਕੱਪੜਾ ਲਾਹ ਰਹੇ ਹਾਂ ਨਾਲੋਂ ਨਾਲੋਂ ਅਤੇ ਬਸ ਆਪਾਂ ਸਿਰਫ ਸਿਲਾਈ ਸਿਲਾਈ ਵਾਲਾ ਹੀ ਰੱਖਦੇ ਹਾਂ। ਜ਼ਿਆਦਾ ਮਾਰਜਨ ਨਾਲ ਵੀ ਇਕੱਠਾ ਜਿਹਾ ਹੋ ਜਾਂਦਾ ਜੀ, ਉਹਦੇ ਨਾਲ ਵੀ ਖਿੱਚ ਜਿਹੀ ਮਾਰਨ ਲੱਗ ਜਾਂਦੀ ਇਹਦੇ ਵਿੱਚ। ਜ਼ਿਆਦਾ ਮਾਰਜਨ, ਇਹਦੇ ਵਿੱਚ ਮਾਰਜਨ ਨਾ ਰੱਖਿਆ ਕਰੋ, ਕੱਟ ਹੀ ਦਿਆ ਕਰੋ ਸਾਰਾ। ਸਿਲਾਈ ਦੇ ਨਾਲ ਨਾਲ ਵੀ ਕੱਟ ਦਿੱਤਾ, ਕਿਉਂਕਿ ਆਪਣੇ ਦੋ ਸਿਲਾਈਆਂ ਪਹਿਲਾਂ ਹੀ ਵੱਜ ਗਈਆਂ, ਤੀਜੀ ਤਰਪਾਈ ਹੋ ਜੂ, ਹੋ ਹੀ ਨਹੀਂ ਸਕਦਾ ਵੀ ਸਿਲਾਈ ਆਪਣੀ ਕੋਈ ਧਿੜ ਜੇ। ਨਾ ਵੇਖੋ, ਜਮਾਂ ਆਪਾਂ ਸਿਲਾਈ ਦੇ ਨਾਲ ਨਾਲ ਕੱਪੜਾ ਕੱਟਤਾ, ਕੋਈ ਮਾਰਜਨ ਨਹੀਂ ਰੱਖਿਆ ਹੈਗਾ। ਅਤੇ ਹੁਣ ਇਹਦੀ ਸਿਲਾਈ ਵੀ ਵਧੀਆ ਹੋਊਗੀ ਜਦੋਂ ਆਪਾਂ ਤਰਪਾਈ ਵਧੀਆ ਹੋਊਗੀ। ਹੁਣ ਆਪਾਂ ਗਲੇ ਦਾ ਤੁਹਾਨੂੰ ਦਿਖਾ ਰਹੇ ਹਾਂ ਜੀ, ਗਲਾ ਮੋੜ ਕੇ ਦਿਖਾ ਰਹੇ ਹਾਂ। ਵੇਖੋ, ਇਸ ਤਰ੍ਹਾਂ ਇਹ ਜਿਹੜੀ ਲੀਰ ਮੋੜੀ ਹੈ ਨਾ, ਇਹਨੂੰ ਆਪਾਂ ਅਗਲੇ ਗਲੇ ਦੇ ਉੱਪਰ ਰੱਖ ਕੇ ਫੇਰ ਸਿਲਾਈ ਲਾਵਾਂਗੇ ਜੀ। ਅਗਲੇ ਗਲੇ ਦੇ ਉੱਪਰ ਰੱਖ ਕੇ ਫੇਰ ਸਿਲਾਈ ਲਾਵਾਂਗੇ ਅਤੇ ਇਹ ਗੁੰਮ ਸਿਲਾਈ ਹੋ ਜੂਗੀ ਇੱਥੋਂ ਜੀ। ਫਿਰ ਗਲਾ ਤੁਹਾਡਾ ਵਧੀਆ ਪੂਰੀ ਫਿਨਿਸ਼ਿੰਗ ਦੇ ਨਾਲ ਹੋਊਗਾ ਅਤੇ ਗੁੰਮ ਸਿਲਾਈ ਹੋ ਜੂਗੀ ਇਹ। ਆਪਾਂ ਬਖਾ ਲਾ ਤਾ, ਬਸ ਉਨੀ ਕੁ ਜਗ੍ਹਾ 'ਚ ਹੀ ਲਾਇਆ ਸੀ ਜਿੰਨੇ ਕੁ 'ਚ ਆਪਾਂ ਲੀਰ ਲਾਈ ਹੈ। ਅਤੇ ਬਖਾ ਡਬਲ ਜ਼ਰੂਰ ਕਰ ਦਿਓ ਜੀ, ਕਈ ਵਾਰ ਇੱਥੋਂ ਨਿਕਲ ਜਾਂਦਾ ਧਾਗਾ। ਅਤੇ ਹੁਣ ਆਪਾਂ ਇਸੇ ਤਰ੍ਹਾਂ ਹੀ ਦੂਜੀ ਸਾਈਡ ਲਾਵਾਂਗੇ ਜੀ ਬਖਾ। ਆਹ ਵੇਖੋ ਜੀ, ਆਹ ਲੀਰ ਆ, ਹੁਣ ਇਹਨੂੰ ਆਪਾਂ ਆਹ ਲੀਰ ਆ, ਇਹਨੂੰ ਆਪਾਂ ਦੂਜੀ ਸਾਈਡ ਫੋਲਡ ਕਰਾਂਗੇ। ਅਸੀਂ ਇੱਧਰ ਆਪਾਂ ਗਲਾ ਬਣਿਆ ਹੋਇਆ, ਉਸ ਸਾਈਡ ਅਸੀਂ ਫੋਲਡ ਕਰਕੇ ਹੁਣ ਆਪਾਂ ਇਹਦੇ 'ਤੇ ਬਖਾ ਲਾਵਾਂਗੇ। ਉਹ ਆਪਣਾ ਅਗਲਾ ਗਲਾ, ਇਹ ਲੀਰ ਆਪਾਂ ਪਿਛਲੇ ਗਲੇ 'ਤੇ ਲਾਈ ਆ, ਅਗਲੇ ਗਲੇ ਦੇ ਉੱਪਰ ਇਸ ਤਰ੍ਹਾਂ ਫੋਲਡ ਕਰਕੇ ਅਤੇ ਇੱਥੇ ਆਪਾਂ ਕਿਨਾਰੀ ਦੇ ਉੱਤੇ ਇਸ ਤਰ੍ਹਾਂ ਸਿਲਾਈ ਲਾ ਦਿਆਂਗੇ, ਦੋ ਵਾਰ ਡਬਲ ਸਿਲਾਈ ਲਾਵਾਂਗੇ ਜੀ ਇੱਥੇ, ਤਾਂ ਕਿ ਗਲੇ ਦੇ ਵਿੱਚੋਂ ਕੋਈ ਲੀਰ ਨਾ ਨਿਕਲੇ। ਇਹਦਾ ਕਰਕੇ ਮੈਂ ਤੁਹਾਨੂੰ ਦੱਸ ਰਹੀ ਹਾਂ, ਨਾਲੇ ਵਾਰ-ਵਾਰ ਦਿਖਾ ਰਹੀ ਹਾਂ ਵੀ ਤੁਸੀਂ ਵੀ ਇਸ ਤਰ੍ਹਾਂ ਲਾਇਓ। ਅਤੇ ਕੱਪੜੇ ਦੇ ਵਿੱਚ ਕੋਈ ਵੀ ਗਲਤੀ ਨਹੀਂ ਹੁੰਦੀ, ਬਸ ਆਪਾਂ ਨੂੰ ਥੋੜ੍ਹਾ ਜਿਹਾ ਸਿੱਖ ਕੇ ਸਮਝ ਕੇ ਲੋੜ ਹੈ ਜੀ। ਥੋੜ੍ਹਾ ਜਿਹਾ ਆਪਾਂ ਸਿੱਖਦੇ ਰਹੀਏ ਅਤੇ ਇਹਨਾਂ ਨਾਲ ਸਮਝ ਆ ਜਾਂਦੀ। ਕਈ ਵਾਰ ਆਪਾਂ ਨੂੰ ਨਹੀਂ ਵੀ ਪਤਾ ਜੇ ਨਹੀਂ ਲੱਗਦਾ ਜੀ ਇਸ ਟਾਈਮ ਆਪਾਂ ਵੀ ਕਿਵੇਂ ਕਰੀਏ। ਦੇਖੋ, ਹੁਣ ਆਪਾਂ ਇਹਦੇ ਉੱਪਰ ਵੀ ਡਬਲ ਸਿਲਾਈ ਲਾ ਲਾਂਗੇ ਜੀ।
ਤੇ ਬਹੁਤ ਸੋਹਣਾ ਕੰਧਾ ਪੂਰੀ ਫਿਨਿਸ਼ਿੰਗ ਨਾਲ ਅਟੈਚ ਹੁੰਦਾ, ਕੋਈ ਧਾਗਾ ਨਹੀਂ ਨਿਕਲਦਾ, ਸਾਰੀ ਸਿਲਾਈ ਗੁੰਮ ਹੋ ਜਾਂਦੀ ਹੈ ਇਹ ਇਸ ਤਰ੍ਹਾਂ ਲਾਉਣ ਨਾਲ। ਤੇ ਜੇ ਆਪਾਂ ਪਹਿਲਾਂ ਵੀ ਲੀਰ ਲਾ ਕੇ ਰੱਖ ਲੈਂਦੇ ਹਾਂ ਤਾਂ ਉਹਨੂੰ ਫੋਲਡ ਨਾ ਕਰੋ। ਲੀਰ ਲਾ ਕੇ ਉਸ ਤੋਂ ਬਾਅਦ ਜਦੋਂ ਕੰਧਾ ਜੋੜਦੇ ਹਾਂ, ਉਦੋਂ ਵੀ ਇਸ ਤਰ੍ਹਾਂ ਹੀ ਪਿਛਲੇ ਗਲੇ ਵਾਲੀ ਲੀਰ ਅਗਲੇ ਗਲੇ ਦੇ ਉੱਪਰ ਲਿਆ ਕੇ ਉਹਨੂੰ ਸਿਲਾਈ ਲਾ ਸਕਦੇ ਹੋ, ਤੇ ਫਿਰ ਵੀ ਤੁਹਾਡੇ ਕੰਧੇ ਦੀ ਪੂਰੀ ਫਿਨਿਸ਼ਿੰਗ ਨਾਲ ਜੁੜ ਜਾਂਦਾ। ਤੇ ਕਈ ਭੈਣਾਂ ਜਿਵੇਂ ਹੁਣ ਪਹਿਲਾਂ ਵੀ ਗਲਾ ਲਾ ਲੈਂਦੇ ਹਾਂ ਜੀ, ਗਲਾ ਬਣਾ ਲੈਂਦੇ ਹਾਂ, ਤੇ ਅੱਜ ਇਹ ਮੈਂ ਤੁਹਾਨੂੰ ਨਵੇਂ ਬਿਗਨਰ ਕਰ ਨੂੰ ਦਿਖਾਇਆ ਵੀ ਜਿਹੜੇ ਨਵੀਆਂ ਨਵੀਆਂ ਭੈਣਾਂ ਮੇਰੀਆਂ ਸੂਟ ਸਿਉਣ ਸਿੱਖਦੀਆਂ ਤੇ ਉਹ ਵੀ ਇਸ ਤਰ੍ਹਾਂ ਕਰ ਲਿਆ ਕਰਨ, ਫਿਰ ਕਦੇ ਵੀ ਸੂਟ ਕਾਣ ਨਹੀਂ ਪੈਂਦਾ, ਇੱਧਰ ਉੱਧਰ ਨਹੀਂ ਜਾਂਦਾ ਜੀ ਪਿੱਛੋਂ ਗਲਾ ਕੱਢਦੇ ਹਾਂ। ਦੇਖੋ ਜੀ, ਹੁਣ ਜਦੋਂ ਆਪਾਂ ਇਹਨੂੰ ਗਲਾ ਸਿੱਧਾ ਕਰਾਂਗੇ, ਦੇਖੋ ਕਿੰਨੀ ਫਿਨਿਸ਼ਿੰਗ ਨਾਲ ਸਫਾਈ ਨਾਲ ਬੰਦ ਹੋਇਆ ਜੀ। ਆ ਦੇਖੋ, ਕੋਈ ਤੁਹਾਨੂੰ ਇੱਥੇ ਇੰਟਰਲੋਕ ਦੀ ਲੋੜ ਨਹੀਂ, ਕੁਛ ਨਹੀਂ। ਆਹ ਦੇਖੋ, ਬਹੁਤ ਫਿਨਿਸ਼ਿੰਗ ਦੇ ਨਾਲ ਇਹ ਗਲਾ, ਕੋਈ ਕੱਪੜਾ ਨਹੀਂ ਬਾਹਰ ਨਿਕਲਦਾ। ਆਹ ਜਿਹੜਾ ਫਾਲਤੂ ਦਾ ਮਾਰਜਨ ਹੁੰਦਾ ਜੀ, ਜਿਹੜੇ ਆਪਾਂ ਕਰਿਆ, ਇਹ ਆਪਾਂ ਕਟਿੰਗ ਕਰ ਦਿਆਂਗੇ, ਕਟਿੰਗ ਕਰ ਦਿਆਂਗੇ। ਤੇ ਇਹ ਗਲੇ ਇਹ ਲੀਰ ਗੁੰਮ ਲੀਰ ਹੋ ਗਈ ਜੀ, ਬਿਲਕੁਲ ਤੁਹਾਡਾ ਗਲਾ ਗੁੰਮ ਹੋ ਗਿਆ ਤੇ ਪੂਰੀ ਫਿਨਿਸ਼ਿੰਗ ਨਾਲ ਜੋ ਸਿੱਧਾ ਕਰੋਗੇ, ਆਹ ਵੇਖ ਬਿਲਕੁਲ ਗੁੰਮ ਹੋ ਗਿਆ। ਸਿੱਧਾ ਕਰਕੇ ਦੇਖੋ, ਆਹ ਦੇਖੋ ਬਿਲਕੁਲ ਗੁੰਮ ਹੋ ਗਿਆ। ਕੋਈ ਤੁਹਾਨੂੰ ਇੰਟਰਲੋਕ ਦੀ ਲੋੜ ਨਹੀਂ, ਕੋਈ ਤੁਹਾਡਾ ਧਾਗਾ ਨਹੀਂ ਵੇਖੋ ਬਾਹਰ ਨਿਕਲਦਾ। ਦੇਖੋ ਕਿੰਨੀ ਸਫਾਈ ਨਾਲ ਇਹ ਲੱਗਿਆ। ਤੁਸੀਂ ਵੀ ਇਸ ਤਰ੍ਹਾਂ ਲੀਰ ਲਾ ਸਕਦੇ ਹੋ ਜੀ। ਸਾਰੀ ਲੀਰ ਦੇ ਵਿੱਚ ਕਿਤੇ ਕੋਈ ਬਲ ਨਹੀਂ ਪੈਣਾ ਜੀ, ਸਾਰਾ ਪੂਰਾ ਵਧੀਆ ਸਿਲਾਈ ਹੋਊਗੀ, ਕਿਉਂਕਿ ਲੀਰ ਆਪਣੀ ਢਿੱਲੀ ਹੈ, ਕੋਈ ਬਲ ਦੀ ਤਾਂ ਕੋਈ ਗੁੰਜਾਇਸ਼ ਹੀ ਨਹੀਂ ਕੋਈ ਬਲ ਪਵੇ ਕਿਤੇ। ਆਹ ਦੇਖੋ, ਇਸ ਤਰ੍ਹਾਂ ਪੂਰੀ ਤਰਪਾਈ ਤੁਸੀਂ ਆਸਾਨੀ, ਕੱਚੀ ਲਾਉਣ ਦੀ ਵੀ ਤੁਹਾਨੂੰ ਲੋੜ ਨਹੀਂ ਜੀ, ਬਸ ਤੁਸੀਂ ਸਿੱਧੀ ਤਰਪਾਈ ਕਰ ਲਿਓ। ਤੇ ਆਹ ਦੇਖੋ, ਤੁਸੀਂ ਵੀ ਇਸ ਤਰ੍ਹਾਂ ਲੀਰ ਜ਼ਰੂਰ ਲਾਇਓ ਇੱਕ ਵਾਰ। ਤੇ ਜੇ ਤੁਹਾਨੂੰ ਮੇਰੀ ਵੀਡੀਓ ਤੋਂ ਕੁਛ ਸਿੱਖਣ ਨੂੰ ਮਿਲਦਾ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਕੇ ਜ਼ਰੂਰ ਦੱਸਿਓ। ਇਹ ਆਪਾਂ ਤਣੀਆਂ ਲਾਈਆਂ ਜੀ, ਇਹਦੇ ਉੱਤੇ ਆਪਾਂ ਬਟਨ ਲਾ ਲੈਂਦੇ ਹਾਂ, ਬਰਾ ਵਾਲੀ ਤਣੀ ਕਹਿ ਦਿੰਦੇ ਹਾਂ ਵੀ ਇਹਦੇ 'ਚ ਆਪਾਂ ਬਰਾ ਅਟੈਚ ਕਰ ਲੈਂਦੇ ਹਾਂ ਤੇ ਫਿਰ ਦਿਖਦੀ ਜੇ ਨਹੀਂ ਰਹਿੰਦੀ ਗੀ। ਕਈ ਵਾਰ ਆਪਾਂ ਨੂੰ ਬਰਾ ਦੀਆਂ ਤਣੀਆਂ ਹੀ ਦਿਖਦੀਆਂ ਰਹਿੰਦੀਆਂ, ਤੇ ਆਪਾਂ ਇਹਦੇ ਵਿੱਚ ਅਟੈਚ ਕਰ ਲੈਣਾ ਤੇ ਇਹ ਦਿਖਦੀ ਨਹੀਂ ਰਹਿੰਦੀ ਗੀ ਫਿਰ। ਤੇ ਗਲੇ ਦੀ ਵੀਡੀਓ ਆਪਾਂ ਪਹਿਲਾਂ ਪਾ ਚੁੱਕੇ ਹਾਂ ਜੀ ਤੁਹਾਡੇ ਨਾਲ, ਤੁਸੀਂ ਮੇਰੇ ਪਿਛਲੀਆਂ ਵੀਡੀਓ ਦੇ ਵਿੱਚ ਜਾ ਕੇ ਦੇਖ ਸਕਦੇ ਆ। ਤੇ ਇਹ ਗਲਾਸ ਗਲਾ ਅੱਜ ਕੱਲ੍ਹ ਬਹੁਤ ਟਰੈਂਡ 'ਚ ਹੈ ਜੀ, ਅਸੀਂ 8-10 ਗਲੇ ਤੋਂ ਪਹਿਲਾਂ ਹੀ ਬਣਾ ਚੁੱਕੇ ਹਾਂ। ਤੁਸੀਂ ਵੀ ਇੱਕ ਵਾਰੀ ਬਣਾ ਕੇ ਜ਼ਰੂਰ ਪਾਇਓ, ਬਹੁਤ ਸੋਹਣਾ ਲੱਗਦਾ ਜੀ। ਤੇ ਜਦੋਂ ਆਪਾਂ ਮੋਢਾ ਬਾਂਹ ਅਟੈਚ ਕਰਦੇ ਹਾਂ ਮੋਢੇ ਨਾਲ, ਉਦੋਂ ਹੀ ਇਹ ਤਣੀਆਂ ਨਾਲ ਹੀ ਅਟੈਚ ਕਰ ਲਿਆ ਕਰੋ ਜੀ, ਫਿਰ ਵਾਰ-ਵਾਰ ਤੁਹਾਨੂੰ ਦੁਬਾਰਾ ਨਹੀਂ ਕਰਨਾ ਪੈਂਦਾ, ਮੱਥਾ ਜਿਹਾ ਮਾਰਨਾ ਪੈਂਦਾ, ਨਾਲ ਹੀ ਅਟੈਚ ਹੋ ਜਾਂਦੀਆਂ ਇਹ। ਇਹਦੇ ਉੱਤੇ ਹੁਣ ਆਪਾਂ ਬਟਨ ਲਾ ਦਿਆਂਗੇ, ਜਦੋਂ ਆਪਾਂ ਤਰਪਾਈ ਕਰੀ ਬਸ ਨਾਲ ਹੀ ਆਪਾਂ ਇਹਦੇ ਉੱਤੇ ਬਟਨ ਲਾ ਦਿਆਂਗੇ। ਤੇ ਆਹ ਦੇਖੋ, ਬਹੁਤ ਵਧੀਆ ਤੇ ਫਿਨਿਸ਼ਿੰਗ ਨਾਲ ਹੋਇਆ। ਮੇਰੇ ਚੈਨਲ 'ਤੇ ਕੀਮਤੀ ਸਮਾਂ ਕੱਢ ਕੇ ਤੁਹਾਡਾ ਬਹੁਤ ਬਹੁਤ ਧੰਨਵਾਦ।